ਹੁਣ ਟਰੈਕਟਰ ਫਸਾ ਲਿਆ। ਕੀ ਆਉਂਟਾ ਪਾ ਲਿਆ? ਉਹਨਾਂ ਦਾ ਟਾਇਰ ਫਸ ਗਿਆ।
ਐਂ ਚ ਲੱਗ ਕੇ ਐ ਮੁੜ ਗਿਆ ਸਿਆ ਸਿੱਧੇ ਨਹੀਂ ਹੁੰਦਾ ਹੁਣ।
ਲੱਤ ਸਿੱਟ ਲੱਤ।
ਖੜ ਜਾ ਫਿਰ ਉਹਦਾ ਖਿਚਾ ਦਨੇ ਮਗਰ ਨੂੰ।
ਲੱਤ ਸਿੱਟ ਦੇ ਓਏ।
ਐ ਐ ਖਿੱਚੋ ਫੜ ਕੇ ਨੂੰ ਆ ਚੀਜ਼ ਨੂੰ।
ਇਹ ਫਸ ਗਈ ਮੈਨੂੰ ਤਾਂ ਰਾੜਾ ਕਿਤੇ ਕੋ
ਕਿਆ ਮੁੜਦਾ ਨਹੀਂ ਹੈਗਾ ਹੁਣ
ਉਹ ਆ ਦੇ ਨਟ ਫਸਿਆ ਹੋਇਆ।
ਕਿੱਥੇ?
ਆ ਦੇ ਆਹ। ਉਰੇ ਆ ਨਟ ਇੱਥੇ ਫਸ ਗਏ ਨੇ ਵਿੱਚ ਪੇਚਕਸ ਕਿੱਥੇ ਬਣਾਇਆ ਧੱਕ ਦਨੇ
ਹਾਂ ਓਏ। ਹੈ ਨਹੀਂ ਪੇਚਕਾ ਉਹ ਜੋ ਰਾੜ ਕੱਢੋ।
ਉਹ ਫਸ ਗਿਆ ਓਏ।
ਰਾੜ ਆਏਗਾ ਹੁਣ ਉਹ ਚ
ਖੜ ਜਾ ਖੜ ਜਾ ਬਾਈਕ ਪਰਾਂ ਖੋਲਾ ਬਾਈਕ
ਆਹ ਰੇਟ ਫਸ ਗਿਆ ਕੰਜਰ
ਨਾ ਨਾ
ਮਸ਼ੀਨ ਕਢਾ ਤੂੰ ਜਾ ਕੇ ਬੈਕ ਕਰਾ ਪਰਾਂ ਮਸ਼ੀਨ
ਬਾਈਕ ਨਹੀਂ ਬਾਈਕ
ਉਹ ਰਾੜ ਆਏਗਾ ਉਹ ਚ।
ਆਹੋ ਇਧਰ ਹੀ ਕਢਾ ਲਾ।
ਐ ਐ ਮੁੜ ਜੀ।
ਐ ਜੇ ਮੁੜੂਗਾ ਫੇਰ ਹੀ ਜੇ ਉਹ ਵਿੱਚੋਂ ਨਿਕਲੂ।
ਆ ਰਿਹਾ ਹਾਰ ਗਿਆ।
ਇਹਦਾ ਕੋਈ ਵੱਡਾ ਹੀ ਆਉਂਟ ਹੈ ਉੱਠ ਲੋ ਇੱਥੋਂ ਸਿੱਤਰ ਸੁੱਤਰ ਕੋਈ
ਕੁੱਟ ਨਾ ਲਿਆ।
ਮਾਰ ਕੇ ਲਾਓ।
ਹਾਂ। ਕਹਿੰਦਾ ਉਹ ਜਿੱਧਰ ਜਾਂਦੇ ਨੇ ਉਹਦੇ ਹੀ ਮੁੜਿਆ ਆਉਂਦੇ ਨੇ ਵੱਢ ਕੇ ਆਏ ਦੀ
ਚਲ
ਚੱਲ
ਫੜ ਲਿਆ ਤੂੰ ਪ੍ਰੇਤ ਨੇ ਟਾਇਰ।
ਆ ਪ੍ਰੇਤ ਹੀ ਫੜਦੇ ਨੇ।
ਟਰਾਲੀ ਲਵੇ ਪਹੁੰਚੋ ਉੱਥੇ ਟਰਾਲੀ ਕੋਲ।